ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਪੰਜ ਟਰੈਕਟਰ ਤੇ ਇੱਕ 11.6 di ਟਰਾਲੀ ਵਿਕਾਊ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਵੀਰੇ।
ਠੀਕ ਠਾਕ ਬਾਈ?
ਹਾਂਜੀ ਹਾਂਜੀ।
ਸਾਰਿਆਂ ਤੋਂ ਪਹਿਲਾਂ ਜਿਹੜਾ ਅੱਜ ਆਪਣਾ ਮਹਿੰਦਰਾ 265 DI tractor ਵਿਖਾਉਣਾ ਬਾਈ ਜੀ, ਇਹ ਕਿਹੜਾ ਮਾਡਲ ਆ ਜੀ?
ਇਹ ਬਾਈ ਜੀ 96 ਮਾਡਲ ਹੈ।
1996 ਮਾਡਲ ਆ, ਟਰੈਕਟਰ ਨੰਬਰ ਪੰਜਾਬ ਆ ਜੀ?
ਨੰਬਰ ਪੰਜਾਬ।
ਠੀਕ ਆ, ਪੰਜਾਬ ਨੰਬਰ ਆ ਬਾਈ। ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ।
ਅਗਲੇ ਜਮਾ ਨਵੇਂ ਆ।
ਠੀਕ ਆ ਬਾਈ ਜੀ।
ਅਗਲੇ 60 65 ਪੈਸੇ JK ਦੇ।
JK company ਦੇ।
ਹਾਂ।
ਠੀਕ ਆ, ਰੰਗ ਪੇਂਟ ਦੀ ਗੱਲ ਕਰੀਏ।
ਰੰਗ ਪਾਣ ਸਾਰਾ ਰੀਨ A to Z, ਪਿੱਛੇ ਹੁੱਕ ਹੱਕ ਤੇ ਮਾਰਦੇ, ਹੁੱਕ ਵੀ ਪੂਰੀ ਵਧੀਆ ਟਰੈਕਟਰ ਦੀ।
ਠੀਕ ਆ, ਹੈਵੀ ਹੁੱਕ ਆ।
ਹਾਂ, ਕਿੱਲੀਆਂ ਵਾਲੀ ਹੁੱਕ ਆ ਪੂਰੀ ਹੈਵੀ, ਸਟਿੱਕਰ ਸੁੱਕਰ ਸਾਰੇ ਨਾਲ ਦੇ ਲੱਗੇ ਆ।
ਠੀਕ ਆ, ਨਾਲ ਦੇ ਟਰੈਕਟਰ ਸਾਰਾ ਜਾਣੀ ਕਿ ਰੀਜਨ ਵਾਲਾ।
ਰੀਨ ਵਾਲਾ, ਡੰਡਾ ਪੱਟੀ ਨਾਲ ਮਿਲੂ।
ਛਤਰੀ ਹੈ ਨਹੀਂ ਬਾਈ?
ਛਤਰੀ ਵੀ ਹੈਗੀ, ਘਰੇ ਪਈ, ਮਿਲ ਜੂ।
ਵੀ ਆਪਾਂ ਪੂਰੇ ਨਾ ਕਰ ਦਿਆਂਗੇ ਤਿੰਨ।
ਜਮਾ ਪੂਰਾ ਰਿਮਾ ਰੂਮਾਂ ਤੇ ਮਾਰਦੇ ਸਾਰੇ ਰੇਨ ਵਾਲਾ।
ਠੀਕ ਆ ਬਾਈ ਜੀ।
ਹਾਂ, ਇੰਜਨ ਗੇਅਰ ਦਾ ਜਮਾ ਸਹੀ ਆ, ਪੂਰੀ ਗਾਰੰਟੀ ਨਾਲ ਵਾਹ ਕੇ ਬੰਦਾ ਚੈੱਕ ਕਰਕੇ ਲੈ ਜੇ।
ਇੰਜਨ ਗੇਅਰ ਦਾ ਕਿਵੇਂ ਆ ਬਾਈ? ਠੀਕ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਫੇਰ ਸੌਦਾ ਕਰ ਲੇ।
ਹਾਂ।
ਤੇ ਇਹਦੀ ਮਹਿੰਦਰਾ 265 ਦੀ ਕੀ ਡਿਮਾਂਡ ਆ ਜੀ?
ਇਹਦਾ 1.5 ਲੱਖ ਰੁਪਈਆ ਡਿਮਾਂਡ ਆ ਜੀ।
ਡਿਮਾਂਡ ਆ ਬਾਈ 1.5।
ਹਾਂ, ਉਹਦਾ ਪੂਰਾ ਮਾਣ ਤਾਨ ਮੰਨਾਂਗੇ ਵੀਰੇ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਬਾਈ? ਠੀਕ ਆ, ਪੂਰਾ ਮਾਣ ਤਾਨ ਕੀਤਾ ਜਾਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
1,35,000 ਦਾ ਟਰੈਕਟਰ ਦੇ ਦਿਆਂਗੇ।
ਠੀਕ ਆ, 1,35,000 ਦਾ, 15,000 ਦਾ ਮਾਣ ਤਾਨ ਹੋ ਜਾਊਗਾ।
ਹਾਂ ਹਾਂ, ਹਾਂਜੀ ਹਾਂਜੀ।
ਠੀਕ ਆ ਬਾਈ। ਇੱਧਰ ਫਾਰਮ 60, ਇਹ ਕਿਹੜਾ ਮਾਡਲ ਆ ਬਾਈ?
ਇਹ 2009।
2009 ਮਾਡਲ ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ, ਦੂਜੇ ਨਾਲ ਕਾਪੀ।
ਠੀਕ ਆ, ਦੂਜੇ ਨਾਲ ਕਾਪੀ। ਟਾਇਰਾਂ ਦੀ ਗੱਲ ਕਰੀਏ?
ਟਾਇਰ ਬਾਈ ਜੀ 90 ਪੈਸੇ ਚਾਰੇ ਗੁੱਡੀਅਰ ਦੇ।
ਗੁੱਡੀਅਰ ਕੰਪਨੀ ਦੇ ਚਾਰੇ ਟਾਇਰ 90% ਆ।
ਰਿਮ ਰੂਮ ਸਾਰੇ ਨਾਲ ਦੇ ਆ ਜੀ।
ਰੰਗ ਪੇਂਟ ਦੀ ਗੱਲ ਕਰੀਏ ਬਾਈ?
ਰੰਗ ਪੇਂਟ ਸਾਰਾ ਰੇਂਜ A to Z।
ਠੀਕ ਆ, ਸਾਰਾ ਟਰੈਕਟਰ ਰੀਜਨਲ ਆ, ਇੰਜਨ ਗੇਅਰ ਦਾ ਵੀ ਤੇ ਰੰਗ ਪੇਂਟ ਦਾ ਵੀ।
ਹਾਂਜੀ
ਫੁੱਲ ਗਾਰੰਟੀ ਆ, ਵਾਹ ਕੇ ਚਲਾ ਕੇ ਲਿਆ ਸਕਦਾ ਅਗਲਾ।
ਹਾਂਜੀ ਵੀਰੇ, ਹਲ ਪਵਾ ਕੇ ਦੇ ਦਿਆਂਗੇ।
ਠੀਕ ਠੀਕ ਆ, ਹਲ ਪਵਾ ਕੇ ਵਾਹ ਕੇ ਚਲਾ ਕੇ ਲਿਆ ਸਕਦਾ ਵੀ ਇੰਨੀ ਸਾਂਭਿਆ ਵਿਆ 9 ਮਾਡਲ ਇੰਨਾ।
ਮਰਗਾੜ ਮਗਰੂੜ ਸਾਰੇ ਨਾਲ ਦੇ ਹਜੇ ਟਰੈਕਟਰ ਦੇ A to Z। ਹਾਂ, ਪੈਰ ਪੂਰਦਾਨਾ ਦਾ ਰੰਗ ਸਾਰਾ ਨਾਲ ਦਾ A to Z।
ਠੀਕ ਆ ਬਾਈ, ਸਾਰਾ ਰੀਜਨਲ ਕੰਡੀਸ਼ਨ ਦਾ A1 ਆ। ਫਾਰਮ 60 9 ਮਾਡਲ, ਪੰਜਾਬ ਨੰਬਰ।
ਹਾਂ,
ਤੇ ਬਾਈ ਜੀ ਕੀ ਡਿਮਾਂਡ ਆ ਇਹਦੀ?
ਇਹਦੀ ਬਾਈ ਜੀ 2,90,000 ਰੁਪਈਆ ਡਿਮਾਂਡ ਆ ਜੀ।
ਡਿਮਾਂਡ 290।
ਹਾਂਜੀ।
ਤੇ ਬਾਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ?
2,70,000 ਦਾ ਮੌਕੇ ਤੇ ਟਰੈਕਟਰ ਦੇਵਾਂਗੇ।
ਮੌਕੇ ਤੇ 270 ਦਾ 9 ਮਾਡਲ ਫਾਰਮ 60 ਲੈ ਜਾਓ ਵਾਹ ਕੇ।
ਹਾਂਜੀ ਹਾਂਜੀ।
ਤੇ ਇੱਧਰ ਬਈ ਆਪਾਂ ਟਰਾਲੀ ਵਿਖਾਈਏ, 11.6 di ਟਰਾਲੀ ਆ ਹਨਾ?
11.6 di ਟਰਾਲੀ ਆ ਜੀ, 3 ਫੁੱਟ ਬੈੱਡ ਆ, 4 ਇੰਚੀ ਹਿੱਸਾ, ਸਟੀਲੀ ਹੱਬਾਂ, ਕੜੇ ਵਾਲੇ ਰਿਮ ਆ,
ਠੀਕ ਆ, 3 ਫੁੱਟ ਬੈੱਡ ਆ। ਠੀਕ ਆ ਬਾਈ। ਠੀਕ ਆ ਬਾਈ, ਸਟੀਲੀ ਹੱਬਾਂ, ਕੜੇ ਵਾਲੇ ਰੈਮਾਂ। ਟਾਇਰ ਬਾਈ ਇਹਦੇ ਚੰਗੇ ਆ?
ਟਾਇਰ ਪੂਰੇ ਵਧੀਆ, ਨਵੇਂ ਵਰਗੇ ਪੂਰੇ ਦੇ, ਨਵੇਂ ਵਰਗੇ ਆ, 85 90 ਪੈਸੇ ਕੰਡੀਸ਼ਨ ਆ।
ਕੰਮ ਦਿੰਦੇ ਨਵੇਂ ਆ ਹੈ। ਇਹ ਜੈਕ ਵਾਲੀ ਹੈ ਨਾ ਬਾਈ?
ਜੈਕ ਵਾਲੀ ਆ, ਜੈਕ ਵੀ ਥੱਲੇ ਨਿੱਪਣ ਵਾਲਾ।
ਠੀਕ ਆ, ਥੱਲੇ ਨਿੱਪਲ ਵਾਲਾ ਜੈਕ ਆ।
ਹਾਂ, ਇੱਕ ਪੀਸ ਵਾਲੀ ਫਰਸ਼ ਆ, ਡਬਲ ਪੀਸ ਡਾਲਾ ਖੁੱਲਦਾ, ਸਾਰੇ ਸਾਈਡ ਤੋਂ ਤਿਆਰ, ਸਭ ਕੁਝ ਨਾਲ ਹੀ ਮਿਲੂਗਾ।
ਠੀਕ ਆ, ਵੈਡ ਵੁੱਡ ਨਾਲ ਹੀ ਆ ਨਾ, ਮਿਲੂ ਸਾਰਾ ਕੁਝ ਵੈਡ। ਇਹ ਬਾਈ ਬਣੀ ਪਤਾ ਕਿੱਥੋਂ ਦੀ ਆ ਆਪਣੀ ਟਰਾਲੀ?
ਇਹ ਬੁਢਲਾਡਾ ਸਾਈਡ ਦੀ ਬਣੀ ਆ ਜੀ।
ਠੀਕ ਆ, ਬੁਢਲਾਡਾ ਸਾਈਡ ਦੀ।
14.5 ਕੁਇੰਟਲ weight ਹੋਊਗਾ ਇਹਦਾ ਹਾਂ,
ਟੋਟਲ weight 14.5 quintal ਆ। ਤੇ ਬਾਈ ਜੀ ਕੀ ਡਿਮਾਂਡ ਆ ਟਰਾਲੀ ਦੀ?
ਇਹ 1,45,000 ਰੁਪਈਆ ਡਿਮਾਂਡ ਹੈ ਜੀ।
ਡਿਮਾਂਡ ਹੈ 1.45।
ਹਾਂਜੀ, ਮੌਕੇ ਤੇ 1,35,000 ਦੀ ਦੇ ਦਿਆਂਗੇ।
ਕਰ ਦਿਓਗੇ ਮੌਕੇ ਤੇ ਬਾਈ ਮਾਣ ਤਾਂ? 10,000 ਦਾ ਮਾਣ ਤਾਂ ਇਹ ਚ ਹੋ ਜਾਊਗਾ ਹਨਾ ਬਾਈ।
ਹਾਂਜੀ,
ਇੱਧਰ ਆ ਗਿਆ ਬਾਈ ਮਹਿੰਦਰਾ 265 DI।
ਹਾਂਜੀ ਵੀਰੇ, ਇਹ ਮਾਡਲ 97 ਆ ਜੀ,
ਇਹ ਮਾਡਲ ਕਿਹੜਾ ਬਾਈ ਜੀ? 97 ਮਾਡਲ, ਪੰਜਾਬ ਨੰਬਰ।
ਪੰਜਾਬ ਨੰਬਰ, ਪਹਿਲੇ ਘਰ ਦਾ, ਨਗਦਾਂ ਦਾ ਨਿਕਲਿਆ, ਆਧਾਰ ਕਾਰਡ ਬੰਦੇ ਦਾ ਨਾਲ ਮਿਲੂਗਾ, ਪਹਿਲੇ ਮਾਲਕ ਤੋਂ ਖਰੀਦ ਕੇ ਲਿਆਂਦਾ।
ਠੀਕ ਆ, ਹਜੇ ਤਾਂ ਫਸਟ ਓਨਰ ਦਾ।
ਹਾਂਜੀ, ਟਾਇਰ ਚਾਰੇ ਨਵੇਂ ਆ ਜੀ, ਜੇ BKT ਦੇ ਟਾਇਰ ਆ,
ਟਾਇਰਾਂ ਦੀ ਗੱਲ ਕਰੀਏ, ਕੰਪਨੀ ਦੇ BKT ਦੇ ਚਾਰੇ ਟਾਇਰ ਨਵੇਂ ਆ, ਰੰਗ ਪੇਂਟ ਦਾ ਰੀਜਨਲ।
ਰੰਗ ਪੇਂਟ ਦਾ ਸਾਰਾ ਰੀਜਨਲ, ਮਗਰੋਂ ਮਰਗਾੜ ਮਰਗੂੜ ਵਾਦੇ ਕਿਤੋਂ ਗਲਿਆ ਖਰਿਆ ਨਹੀਂ ਗਾ, ਨਾ ਟੁੱਟਿਆ।
ਠੀਕ ਆ, ਸਭਾਈ ਵਾਲਾ ਟਰੈਕਟਰ ਆ।
ਹੁੱਕ ਪੂਰੀ ਵਧੀਆ ਕਿੱਲੀਆਂ ਵਾਲੀ,
ਠੀਕ ਆ, ਆਈਂ ਮਿਲੂਗਾ ਸਾਰਾ ਸਮਾਨ।
ਡੰਡਾ ਫੱਟੀ ਛਤਰੀ ਬੰਪਰ ਨਾਲ ਮਿਲੂ,
ਠੀਕ ਆ, ਨਗ ਪੂਰੇ ਮਿਲਣਗੇ, ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਫੇਰ ਲਿਆ ਸਕਦੇ ਹੋ।
ਇੰਜਨ ਗੇਅਰ ਦਾ ਵਾਹ ਕੇ ਲੈ ਜਾਂਗੇ ਪੂਰਾ।
ਠੀਕ ਆ ਬਾਈ, ਤੇ ਬਾਈ ਇਹਦੀ ਕੀ ਡਿਮਾਂਡ ਆ 265 ਦੀ?
ਇਹਦੀ ਬਾਈ ਜੀ 1,75,000 ਰੁਪਈਆ ਮੁੱਲ ਕਰਦੇ ਆ ਜੀ, ਮੌਕੇ ਤੇ ਟਰੈਕਟਰ ਦੇਵਾਂਗੇ ਆਪਾਂ 1,60,000 ਦਾ।
ਠੀਕ ਆ ਜੀ, ਠੀਕ ਆ ਬਾਈ। ਇੱਧਰ ਆ ਗਿਆ ਜੀ 275, ਇਹ ਮਾਡਲ ਕਿਹੜਾ ਮਹਿੰਦਰਾ ਬਾਈ?
ਮਾਡਲ 2000, ਨੰਬਰ ਪੰਜਾਬ।
2000 ਪੂਰਾ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਿਲਕੁਲ ਨਵੇਂ।
ਹਾਂਜੀ, ਟਾਇਰ ਚਾਰੇ ਨਵੇਂ ਆ, ਅਗਲੇ ਜੋੜੀ MRF ਦੀ ਆ, ਮਗਲੀ ਅਪੋਲੋ ਦੀ ਆ।
ਠੀਕ ਆ ਬਾਈ, ਰੰਗ ਪੇਂਟ ਦੀ ਗੱਲ ਕਰੀਏ,
ਰੰਗ ਪੇਂਟ ਦਾ ਸਾਰਾ ਰੀਜਨਲ A to Z, ਜਿੰਨਾ ਵੀ ਟਰੈਕਟਰ ਸਾਰੇ ਰੈਮ ਰੂਮ ਨਾਲ ਦੇ ਆ, ਕਿਤੇ ਰੰਗ ਨਹੀਂ ਵੱਜਿਆ।
ਠੀਕ ਆ, ਰਿਮਾਂ ਰੂਮਾਂ ਦਾ ਨਾਲ ਦਾ, ਇੰਜਨ ਗੇਅਰ ਦਾ ਪੂਰਾ ਚੰਗਾ ਹਨਾ, ਸਮਾਨ ਪੂਰਾ ਟਰੈਕਟਰ ਨਾਲ ਜਮਾਂ।
ਹਾਂ ਹਾਂਜੀ,
ਠੀਕ ਆ ਬਾਈ, ਇਹ ਵੀ ਟਰੈਕਟਰ ਬਾਈ ਅਗਲਾ ਵਾਹ ਕੇ ਲਿਆ ਵੇ।
ਵਾਹ ਕੇ ਚੈੱਕ ਕਰਕੇ ਘਰੋਂ ਤੋਰਾਂਗੇ। ਹੁੱਕ ਹੁੱਕ ਪੂਰੀ ਵਧੀਆ ਲੱਗੀ ਆ ਟਰੈਕਟਰ ਦੀ।
ਠੀਕ ਆ, ਪੂਰਾ ਸਮਾਨ ਨਾਲ ਮਿਲੂਗਾ ਵਾ।
ਲੈਫਟ ਪੰਪ ਹਜੇ ਜਮਾ ਨਵਾਂ ਲੱਗਾ 9/9/25 ਦਾ।
ਠੀਕ ਆ, 9 9 25 ਦਾ।
ਹਾਂ, 15 ਦਿਨ ਹੀ ਹੋਏ ਲੱਗੇ ਨੂੰ।
ਠੀਕ ਆ ਬਾਈ ਜੀ, ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਲਿਆ ਸਕਦੇ ਹੋ। ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਆਈ 2 ਲੱਖ ਰੁਪਈਆ,
ਤੇ ਬਾਈ ਇਹ ਤੇ ਹੋ ਜੂ ਮੌਕੇ ਤੇ ਮਾਨਤਾਨ,
ਮੌਕੇ ਤੇ 1,85,000 ਦਾ ਟਰੈਕਟਰ ਦੇਵਾਂਗੇ।
15,000 ਦਾ ਮਾਨਤਾਨ ਇਹ ਚ ਹੋ ਜੂਗਾ।
ਹਾਂ,
ਠੀਕ ਆ, ਇੱਧਰ ਜਿਹੜਾ ਟਰੈਕਟਰ ਵਿਖਾਉਣਾ ਅਖੀਰਲਾ ਟਰੈਕਟਰ ਆ, ਸਵਰਾਜ 735 FE, model ਦੱਸ ਦਿਓ ਬਾਈ।
ਮਾਡਲ 96,
96 ਮਾਡਲ, ਨੰਬਰ 50 ਵਾ।
ਨੰਬਰ ਪੰਜਾਬ ਆ, 27 ਤਾਈਂ ਕਾਪੀ ਪਾਸ ਆ, ਨਾ ਹੋ ਜਾਊਗਾ।
ਇਹ ਨਾ ਵੀ ਹੋ ਜੂ ਫਿਰ ਤਾਂ, 27 ਤਾਈਂ ਪਾਸ ਆ।
ਸਰਕਾਰੀ ਨੰਬਰ ਪਲੇਟਾਂ ਲੱਗੀਆਂ, 27 ਤਾਈਂ ਕਾਪੀ ਦੀ ਵੀ ਵੈਲਿਡਿਟੀ ਹੈਗੀ ਆ।
ਠੀਕ ਆ ਬਾਈ, 27 ਤਾਈਂ ਪਾਸ ਆ, ਨਾ ਹੋ ਜੂਗਾ। PB 11 Patiala number ਆ।
ਹਾਂ, ਟਾਇਰ 60 ਤੋਂ 65 ਪੈਸੇ ਚਾਰੇ BKT ਦੇ,
ਟਾਇਰਾਂ ਦੀ ਗੱਲ ਕਰੀਏ, BKT company ਦੇ ਚਾਰੇ ਟਾਇਰ 60 ਤੋਂ 65%
ਇੰਜਨ ਗੇਅਰ ਦਾ ਜਮਾ ਸਹੀ, ਕੋਈ ਬਲੋ ਭਾਫ ਕਿਸੇ ਕਿਸਮ ਦੀ ਟਰੈਕਟਰ ਦੀ ਹੈ ਨਹੀਂ।
ਵੀ ਛੋਟੇ ਜ਼ਿਮੀਂਦਾਰਾਂ ਤੇ ਪੂਰਾ ਚੰਗਾ ਜਾਣੀ ਕਿ।
ਪੂਰਾ ਵਧੀਆ ਟਰੈਕਟਰ ਆ ਵੀਰੇ, ਜਿੰਨਾ ਟਰੈਕਟਰ ਸਾਰਾ ਓਰੀਜਨਲ ਆ ਨਾਲੇ।
ਠੀਕ ਆ, ਪੂਰਾ ਚੰਗਾ ਵੀ ਹਜੇ ਤਾਈਂ ਭੋਰਾ ਕਲਮ ਨਹੀਂ ਲੱਗੀ ਹਨਾ।
ਹਾਂ,
ਠੀਕ ਆ, ਪੂਰਾ ਚੰਗਾ ਇੰਜਨ ਗੇਅਰ ਦਾ, ਵਾਹ ਕੇ ਚਲਾ ਕੇ ਸਮਾਨ ਲਿਆ ਪੂਰਾ ਹੀ ਇਹਦਾ।
ਸਮਾਨ ਸਾਰਾ ਪੂਰਾ ਮਿਲੂਗਾ।
ਠੀਕ ਆ, ਹੁਣ ਇਹਦੀ ਕੀ ਮੰਗ ਕਰਦੇ ਆ ਆਪਾਂ 35 ਦੀ?
ਇਹਦਾ 1,40,000 ਰੁਪਈਆ ਡਿਮਾਂਡ ਆ ਜੀ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਠੀਕ ਆ ਬਾਈ। ਬਾਈ ਇਹ ਜਿਹੜੀ ਆਪਾਂ ਪੰਜ ਟਰੈਕਟਰ ਤੇ ਇੱਕ ਟਰਾਲੀ, ਇਹ ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਆਪਣਾ ਮੰਗੇ ਵਾਲਾ ਵੀਰੇ, ਜ਼ਿਲ੍ਹਾ ਮੋਗਾ।
ਠੀਕ ਆ ਜੀ, ਤੇ ਨੰਬਰ ਬੋਲੀ ਬਾਈ।
ਨੰਬਰ ਬਾਈ ਜੀ 97812 18734।
ਹਾਂ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਫੁੱਲ ਕਰਨਾ।
ਪੂਰਾ ਮਾਣ ਕਰਾਂਗੇ ਵੀਰੇ।
ਠੀਕ ਆ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਨੰਬਰ ਸਕਰੀਨ ਤੇ ਆ। ਸੋ ਸਾਰਿਆਂ ਦਾ ਧੰਨਵਾਦ।
ਬਾਕੀ ਜਿੰਨੇ ਟਰੈਕਟਰ ਵਿਖਾਏ ਆਪਾਂ ਸਾਰੇ ਪੰਜਾਬ ਨੰਬਰ ਆ,
ਠੀਕ ਆ, ਸਾਰੇ ਟਰੈਕਟਰ ਵਿਖਾਏ, ਪੰਜਾਬ ਨੰਬਰ ਆ ਤੇ ਸਾਰੇ ਹੀ ਚੰਗੇ ਆ।
ਪੂਰੇ ਚੰਗੇ ਵੀਰੇ। ਜਿਹੜਾ ਮਰਜ਼ੀ ਟਰੈਕਟਰ ਬੰਦਾ ਵਾਹ ਲੇ, ਹਲ ਪਾਲੇ, ਰੂਟਾਵੇਟਰ ਪਾਲੇ, ਤਵੀਆਂ ਪਾਲੇ, ਜੋ ਜੀ ਮੰਨੇ ਵਾਹ ਕੇ ਘਰੋਂ ਚੈੱਕ ਕਰਕੇ ਤਸੱਲੀ ਕਰਾ ਕੇ ਤੋਰਾਂਗੇ।
ਠੀਕ ਆ, ਠੀਕ ਆ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ, ਸਾਰਿਆਂ ਦਾ ਧੰਨਵਾਦ।